ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਦੇ ਵਿੱਚ ਸਾਨੂੰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਪੰਜ ਡਰੱਗ ਸਮਗਲਰ ਅਸੀਂ ਫੜੇ ਹੈ। 2.25 ਕਿਲੋ ਹੀਰੋਇਨ, 1,05,000 ਡਰੱਗ ਮਨੀ, ਇੱਕ ਗਲੌਕ ਪਿਸਟਲ ਬੜਾ ਸਫਿਸਟੀਕੇਟਿਡ ਜਿਹੜਾ, ਔਰ ਇੱਕ ਕਰੂਜ਼ ਕਾਰ ਇਹਨਾਂ ਤੋਂ ਬਰਾਮਦ ਹੋਈ ਹੈ। ਜਿਹੜੀ ਮੁੱਢਲੀ ਪੁੱਛਗਿੱਛ ਤੋਂ ਗੱਲ ਇੰਪੋਰਟੈਂਟ ਸਾਹਮਣੇ ਇਹ ਆਈ ਹੈ ਕਿ ਇਹ ਸਾਰੇ ਬੰਦੇ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਏਰੀਏ ਦੇ ਰਹਿਣ ਵਾਲੇ ਨੇ ਔਰ ਇਹ ਕਾਫੀ ਦੇਰ ਤੋਂ ਡਰੱਗ ਦੇ ਨਾਲ ਨੈਟਵਰਕ ਦੇ ਵਿੱਚ ਸ਼ਾਮਲ ਨੇ। ਕਰਨਵੀਰ ਸਿੰਘ ਜਿਹੜਾ ਇਹਦਾ ਮੇਨ ਜਿਹੜਾ ਸਮਗਲਰ ਆਪਾਂ ਕਹਿ ਸਕਦੇ ਹਾਂ, ਉਹ USA ਜਾਣ ਦੀ ਕੋਸ਼ਿਸ਼ ਵਿੱਚ ਸੀਗਾ, ਪਰ ਰਸਤੇ 'ਚੋਂ ਡਿਪੋਰਟ ਹੋ ਗਿਆ। ਉਹਨੇ ਫਿਰ ਆਪਣੇ ਜਿਹੜੇ ਏਰੀਏ ਦੇ ਲੋਕ ਨੇ, ਫਰਾਂਸ ਦੇ ਵਿੱਚ ਜਿਹੜੇ ਰਹਿ ਰਹੇ ਨੇ, ਉੱਥੇ ਕੋਈ ਸਿਕੰਦਰ ਸਿੰਘ ਹੈ, ਇੱਕ ਹੋਰ ਬੰਦਾ ਹੈ ਜਿਹਦਾ ਆਪਣਾ ਨਾਮ ਚੀਮਾ ਦੱਸ ਰਿਹਾ, ਉਹ ਦੋ ਇੰਡੀਵਿਜੂਅਲਸ ਨਾਲ ਸੰਪਰਕ ਹੋਇਆ ਇਹਦਾ। ਉਹਨਾਂ ਨੇ ਪਾਕਿਸਤਾਨ ਨਾਲ ਇਹਨਾਂ ਦੇ ਸਮਗਲਰਸ ਨਾਲ ਸੰਪਰਕ ਕਰਾਏ ਸੋਸ਼ਲ ਮੀਡੀਆ ਦੇ ਐਪਸ ਨੇ। ਉੱਥੋਂ ਇਹ ਹੀਰੋਇਨ ਦੇ ਕਾਰੋਬਾਰ 'ਚ ਪੈ ਗਏ। ਇਹਦੇ ਜਿਹੜੀਆਂ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ। ਇਹਦੇ 'ਚ ਪਹਿਲਾਂ ਗ੍ਰਿਫਤਾਰੀਆਂ ਹੋਈਆਂ ਕਰਨਵੀਰ ਵਗੈਰਾ ਦੀਆਂ ਤੇ ਉਸ ਤੋਂ ਬਾਅਦ ਇਹ ਦੁਰਾਂਗਲਾ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ, ਉੱਥੋਂ ਰਿਕਵਰੀ ਹੋਈ ਬਾਰਡਰ ਤੋਂ, ਖੇਤਾਂ 'ਚ ਦੱਬੀ ਹੋਈ ਸੀ 1 ਕਿਲੋ ਹੀਰੋਇਨ। ਤੇ ਜੇ ਇਹਦੇ 'ਚ ਆਪਾਂ ਦੂਜੀ ਇੰਪੋਰਟੈਂਟ ਗੱਲ ਦੇਖੀਏ ਕਿ ਜਿਹੜੇ ਮੁਲਜ਼ਮ ਨੇ, ਕੀਰਤਪਾਲ ਸਿੰਘ ਕੀਰਤ ਹੈ, ਇਹਦੇ ਖਿਲਾਫ ਘਣੀਏ ਕੇ ਬਾਂਗਰ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਪਹਿਲਾਂ ਵੀ ਆਰਮਜ਼ ਐਕਟ ਦਾ ਮੁਕੱਦਮਾ ਦਰਜ ਹੈ। 12ਵੀਂ ਪਾਸ ਹੈ, 18 ਸਾਲ ਦੀ ਉਮਰ ਹੈ।
ਤੇ ਇਸ ਤੋਂ ਇਲਾਵਾ ਕਰਨਵੀਰ ਜਿਹੜਾ ਕਿੰਗਪਿਨ ਹੈ, ਇਹ ਵੀ ਬਾਉਪੁਰ ਅਫਗਾਨਾ ਦੁਰਾਂਗਲਾ ਥਾਣਾ ਜਿਹੜਾ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ, 21 ਸਾਲ ਦਾ ਹੈਗਾ। ਸੁਖਦੀਪ ਏਲੀਅਸ ਸੁੱਖ, ਇਹ ਛੱਪੜ ਵਾਲੀ ਗਲੀ, ਤੇਜਾ ਖੁਰਦ, ਫਤਿਹਗੜ੍ਹ ਚੂੜੀਆਂ। ਪਿਆਰਾ ਸਿੰਘ ਸਨ of Chhinda Singh, ਇਹ ਬੱਲੜਵਾਲ ਅਜਨਾਲਾ ਅੰਮ੍ਰਿਤਸਰ, ਇਹ ਵੀ ਇਹਨਾਂ ਨਾਲ ਲਿੰਕ ਸੀਗਾ। ਤੇ ਜਿਹੜਾ ਪੰਕਜ ਵਰਮਾ ਹੈ, ਬੜਾ ਇੰਪੋਰਟੈਂਟ ਗੱਲ ਇਹਦੇ 'ਚ ਇਹ ਦੱਸਣ ਵਾਲੀ ਹੈ ਕਿ ਬਾਈ ਪ੍ਰੋਫੈਸ਼ਨ ਜਿਊਲਰ ਹੈ, ਸੁਨਿਆਰੇ ਦਾ ਕੰਮ ਕਰਦਾ ਹੈ। ਪਰ ਜਦੋਂ ਇਹਦਾ ਪਿਛੋਕੜ ਦੇਖਿਆ, ਇਹਦੇ ਖਿਲਾਫ ਪਿੰਜੌਰ ਥਾਣਾ ਹਰਿਆਣਾ ਦੇ ਵਿੱਚ ਪੰਚਕੂਲਾ ਡਿਸਟ੍ਰਿਕਟ 'ਚ ਡਕੈਤੀ ਤੇ ਜਿਹੜੇ ਆਰਮ ਐਕਟ ਦੇ ਪਰਚੇ ਦੇ ਵਿੱਚ ਇਹ ਪਹਿਲਾਂ ਵੀ ਅਕਿਊਜ਼ਡ ਰਿਹਾ ਨਵੰਬਰ 'ਚ। ਉਹ ਥੋੜ੍ਹੀ ਦੇਰ ਪਹਿਲਾਂ ਹੀ ਆਇਆ ਤੇ ਆਉਂਦੇ ਹੀ ਇਹਨੇ ਕੰਮ ਕਰ ਰਿਹਾ, ਕਿਉਂਕਿ ਉੱਥੇ ਬਾਹਰ ਬੈਠੇ ਲੋਕਾਂ ਨਾਲ ਸੰਪਰਕ ਬਣਾ ਲੈਂਦੇ ਨੇ, ਉਹੀ WhatsApp ਤੇ ਦੂਜੇ ਜਿਹੜੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ ਥਰੂ ਇਹ ਇਨ ਟੱਚ ਹੁੰਦੇ। ਇਹ ਦੇਖੋ, ਇਹ ਸਾਰਾ ਇਹੀ ਤਾਂ ਟੀਮ ਨੂੰ ਮੈਂ ਕ੍ਰੈਡਿਟ ਦੇ ਰਿਹਾ ਕਿ ਬੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਜਦੋਂ ਇਨੀਸ਼ੀਏਟ ਕੀਤਾ, ਉਹਦੇ ਬੈਕਵਰਡ ਲਿੰਕੇਜਸ ਜਿਹੜੇ ਆਪਾਂ ਆਮ ਅਕਸਰ ਗੱਲਾਂ ਕਰਦੇ ਹਾਂ, ਉਹਦੇ ਵਿੱਚ ਇਹ ਸਾਰੀ ਕਾਮਯਾਬੀ ਮਿਲੀ ਹੈ। ਔਰ ਇਹ ਰੂਟ ਜਿਹੜਾ ਪਹਿਲਾਂ ਵੀ ਤੁਹਾਨੂੰ ਯਾਦ ਹੋਣਾ, ਡੇਰਾ ਬਾਬਾ ਨਾਨਕ ਤੋਂ ਜਦੋਂ ਆਪਾਂ ਬੰਦੇ ਫੜੇ ਸੀ, ਜਿੱਥੋਂ ਗ੍ਰਨੇਡ ਵੀ ਮਿਲਿਆ ਸੀ, ਉਹ ਵੀ ਨੈਟਵਰਕ ਜਿਹੜਾ ਉਸ ਏਰੀਏ 'ਚ ਡੇਰਾ ਬਾਬਾ ਨਾਨਕ ਤੇ ਰਮਦਾਸ ਦਾ, ਫਤਿਹਗੜ੍ਹ ਚੂੜੀਆਂ ਵਾਲਾ ਜਿਹੜੀ ਬੈਲਟ ਸੀ, ਉਹ ਉਸ 'ਚ ਫਿਗਰ ਆਊਟ ਹੋਈ ਸੀ। ਇਹ ਕੋਸ਼ਿਸ਼ ਕਰ ਰਿਹਾ ਸੀ ਕਿ ਅਮਰੀਕਾ ਨਹੀਂ ਗਿਆ, ਪਹੁੰਚਿਆ ਨਹੀਂ, ਰਸਤੇ 'ਚੋਂ ਹੀ ਫੜਿਆ ਫੁੜਿਆ ਗਿਆ, ਕੋਸ਼ਿਸ਼ ਕਰ ਰਿਹਾ। ਹਾਂਜੀ, ਉਹ ਜਿਹੇ ਹੁੰਦੇ ਜੇ ਬੰਦੇ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਉੱਥੋਂ ਇਹ ਅਮਰੀਕਾ ਤਾਂ ਪਹੁੰਚੇ ਹੀ ਨਹੀਂ, ਕੋਸ਼ਿਸ਼ ਸੀਗਾ। ਇਹ ਕੋਈ ਐਸਆਈਟੀ ਬਣੀ ਹੋਈ ਹੈ, ਮੈਂ ਉਹਦੇ ਬਾਰੇ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ, ਪਲੱਸ ਐਫਆਈਆਰ ਦਰਜ ਹੋ ਚੁੱਕੀਆਂ ਟਰੈਵਲ ਏਜੰਟ ਤੇ, ਤੇ ਸਾਰੀਆਂ ਉਹ ਕਾਰਵਾਈਆਂ ਕਰ ਰਹੀ ਹੈ। ਦੇਖੋ, ਇਹ ਚੀਜ਼ਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਬਾਹਰ ਕਿਉਂ ਜਾਂਦੇ ਆ, ਇਹ ਆਪਾਂ ਨੂੰ। ਆਹ ਤੁਸੀਂ ਦੇਖੋ ਨਾ, ਨਵੰਬਰ ਚ ਆ ਕੇ ਕਿੰਨੀ, ਮਤਲਬ, ਇਹ ਜਲਦੀ ਉਸ ਦਲਦਲ ਦੇ ਵਿੱਚ ਫਸਿਆ। ਵੈਪਨ ਤਾਂ ਇਹਨੇ ਰੱਖੇ ਆ ਜੀ, ਗਲੌਕ ਆਪਣੇ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਜਿਹੜੀ ਡਰੋਨ ਦੀ ਕਨਸਾਈਨਮੈਂਟ ਆਉਂਦੀ ਹੈ ਤੇ ਬਾਹਰ ਆਪਣੇ ਹੋ ਜਾਂਦੇ, ਤਾਂ ਨੈਚੁਰਲੀ ਪੁਸ਼ ਇਨ ਹੋ ਰਹੇ ਵੈਪਨ। ਅਸੀਂ ਉੱਤੇ ਵੀ ਕੰਮ ਕਰ ਰਹੇ ਹਾਂ ਵੈਪਨ ਵਾਲੇ ਨੈਟਵਰਕ ਤੇ। ਦੱਸ ਰਹੇ ਵੀ ਤਿੰਨ ਚਾਰ ਸਾਡੇ ਲੱਗ ਚੁੱਕੀਆਂ ਜੋ ਇਹਨਾਂ ਦੇ ਫੇਰੀਆਂ ਨੇ ਉੱਥੋਂ, ਔਰ ਡਰੋਨ ਰਾਹੀਂ ਇਹਨਾਂ ਨੂੰ ਕਨਸਾਈਨਮੈਂਟ ਜਿਹੜੀਆਂ ਆਈਆਂ, ਉਹ ਜਿਹੜਾ ਵੈਪਨ ਵਾਲਾ ਵੀ ਅਸੀਂ ਐਂਗਲ ਸਾਰਾ ਡਰੱਗ ਦੇ ਨਾਲ ਨਾਲ ਉਹ ਵੀ ਦੇਖ
ਪੰਜ ਜਣੇ ਫੜੇ ਗਏ, ਇਹਨਾਂ ਕੋਲ ਵੈਪਨ ਇੱਕ ਹੀ ਫੜਿਆ ਗਿਆ, ਹੋ ਸਕਦਾ ਹੋਰ ਵੀ ਇਹਨਾਂ ਕੋਲ ਵੈਪਨ ਹੋ ਸਕਦਾ।
ਮੈਂ ਤੁਹਾਨੂੰ ਦੱਸਿਆ ਨਹੀਂ, ਵੈਪਨ ਵਾਲੇ ਤੇ ਵੀ ਆਪਾਂ ਕੰਮ ਕਰ ਰਹੇ ਹਾਂ, ਇਹਦੇ ਤੇ ਡਰੱਗ ਤੋਂ ਇਲਾਵਾ।
18 ਸਾਲ
ਹਾਂਜੀ, ਬਿਲਕੁਲ, ਯੰਗਸਟਰ ਨੇ ਬੜੀ। ਮੈਂ ਤਾਂ ਤੁਹਾਨੂੰ ਕੱਲ ਵੀ ਦੇਖੋ, ਇਹ ਉਸ ਦਿਨ ਵੀ ਆਪਾਂ ਗੱਲ ਕੀਤੀ ਸੀਗੀ ਕਿ ਇਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਣੇ ਕਿਰਤ ਕਰਨ, ਜੋ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਦਿੱਤੀ ਹੈ ਸਿੱਖਿਆ, ਕਿ ਆਪਾਂ ਚੰਗੇ ਪਾਸੇ ਕੰਮ ਲੱਗੀਏ ਤੇ ਇਸ ਦਲਦਲ ਤੋਂ ਬਚੀਏ, because ਇੱਥੇ ਇੱਕ ਵਾਰ ਬੱਚਾ ਫਸ ਜਾਂਦਾ ਫਿਰ ਕੈਰੀਅਰ ਖਰਾਬ ਹੋ ਜਾਂਦਾ। ਤੇ ਪਰ ਉਹੀ ਹੈ, ਲਸਟ ਫॉर ਈਜ਼ੀ ਮਨੀ, ਤੇ ਉਹਦੇ ਕਰਕੇ ਮਤਲਬ ਇਹ ਸੈਡ ਹੈ, ਬੜੀ ਦੁਖਦਾਈ ਗੱਲ ਹੈ।
Family background?
Family background ਕੋਈ ਖਾਸ ਨਹੀਂ ਹੈਗੀ ਜੀ, ਇੱਥੇ ਪਿੰਡ 'ਚ ਹੀ ਨਾਰਮਲ ਜਿਹੇ ਲੋਕ ਹੀ ਨੇ, ਜ਼ਿਆਦਾ ਆਪਾਂ ਐਫਲੂਐਂਟ ਨਹੀਂ ਕਹਿ ਸਕਦੇ। ਪੰਕਜ ਵਰਮੇ ਦਾ ਤੁਹਾਨੂੰ ਮੈਂ ਦੱਸਿਆ ਜ਼ਰੂਰ। ਨਹੀਂ, ਉਹਦੇ 'ਚ ਕੋਈ ਇਹੋ ਜਿਹੀ ਚੀਜ਼ ਨਹੀਂ, ਉਹ ਡਿਫਰੈਂਟ ਕੇਸ ਹੈ। ਉਹ ਕੇਸ ਦਰਜ ਕਰ ਰਹੇ ਜੀ ਹੁਣ, ਉਹਦੇ 'ਚ ਉਹਦੀ ਵੀਡੀਓ ਵਗੈਰਾ ਮਿਲ ਗਈ ਸੀ ਫੋਨ ਤੋਂ, ਪਹਿਲਾਂ ਲੌਕ ਸੀਗਾ ਉਹ ਸਾਰਾ। ਫਾਈਨੈਂਸ਼ੀਅਲ ਨਹੀਂ, ਨਹੀਂ, ਕੇਸ ਰਜਿਸਟਰ ਕਰ ਰਹੇ ਆਪਾਂ। Thank you ਜੀ।